ਹਲਕਾ ਅਜਨਾਲਾ ਦੇ ਸਰਹੱਦੀ ਪਿੰਡ ਘੋਨੇ ਵਾਲਾ ਵਿੱਚ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਤਿੱਖੀ ਬਹਿਸ ਵੇਖਣ ਨੂੰ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੌਜੂਦਾ ਕਾਂਗਰਸੀ ਸਰਪੰਚ ਅਮਰਜੀਤ ਸਿੰਘ, ਸਾਬਕਾ ਸਰਪੰਚ ਗੁਰਦੀਪ ਸਿੰਘ, ਸਾਬਕਾ ਗੁਰਦੁਆਰਾ ਕਮੇਟੀ ਪ੍ਰਧਾਨ ਜਸਬੀਰ ਸਿੰਘ ਅਤੇ ਹੋਰ ਪਿੰਡ ਵਾਸੀਆਂ ਵੱਲੋਂ ਮੌਜੂਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਾਬਕਾ ਸਰਪੰਚ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਇਸ ਪਿੰਡ ਵਿੱਚ ਰੂਲ ਹੈ ਕਿ ਜੋ ਪਿੰਡ ਦਾ ਮੌਜੂਦਾ ਸਰਪੰਚ ਹੁੰਦਾ ਹੈ, ਉਸ ਦੀ ਦੇਖ ਰੇਖ ਹੇਠ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਕਮੇਟੀ ਬਣਾਈ ਜਾਂਦੀ ਹੈ ਤੇ ਉਸ ਵੱਲੋਂ ਹੀ ਗੁਰਦੁਆਰਾ ਸਾਹਿਬ ਦੀ ਜੋ ਜ਼ਮੀਨ ਹੈ, ਉਸ ਨੂੰ ਬੋਲੀ ਤੇ ਠੇਕੇ ਤੇ ਦਿੱਤਾ ਜਾਂਦਾ ਹੈ। ਪਰ ਇੱਥੇ ਸਾਬਕਾ ਸਰਪੰਚ ਵੱਲੋਂ ਧੱਕੇਸ਼ਾਹੀ ਕਰਦੇ ਹੋਏ ਪੁਰਾਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੀ ਬੋਲੀ ਕਰਾ ਲਈ ਤੇ ਸਾਡੀ ਮੌਜੂਦਾ ਪੰਚਾਇਤ ਨਾਲ ਬਦਸਲੂਕੀ ਕੀਤੀ ਗਈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਇਸ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੀ ਜਮ੍ਹਾਂਬੰਦੀ ਵੀ ਕਢਵਾਈ ਗਈ ਹੈ, ਜਿਸ ਉੱਪਰ ਲਿਖਿਆ ਕਿ ਜ਼ਮੀਨ ਦੀ ਮੌਜੂਦਾ ਪੰਚਾਇਤ ਹੀ ਜ਼ਿੰਮੇਵਾਰ ਹੋਵੇਗੀ। ਉਹਨਾਂ ਕਿਹਾ ਕਿ ਜੇ ਸਾਨੂੰ ਬਣਦਾ ਇਨਸਾਫ ਨਾ ਮਿਲਿਆ ਤਾਂ ਮਾਨਯੋਗ ਅਦਾਲਤ ਤੱਕ ਪਹੁੰਚ ਕੀਤੀ ਜਾਵੇਗੀ। ਉਧਰ ਇਸ ਸੰਬੰਧੀ ਜਦੋਂ ਪੱਤਰਕਾਰਾਂ ਨੂੰ ਦੂਜੀ ਧਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਵੀ ਇੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮੈਂ 2002 ਤੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਾਂ ਤੇ ਉਦੋਂ ਤੋਂ ਹੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੀ ਬੋਲੀ ਬਿਲਕੁਲ ਨਿਰਪੱਖ ਤਰੀਕੇ ਨਾਲ ਕਰਵਾਈ ਜਾਂਦੀ ਹੈ ਤੇ ਇੱਥੇ ਕਿਤੇ ਵੀ ਨਹੀਂ ਲਿਖਿਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਕਿਸੇ ਸਰਪੰਚ ਦਾ ਰੋਲ ਹੈ। ਉਹਨਾਂ ਦੱਸਿਆ ਕਿ ਜਦੋਂ ਵੀ ਕੋਈ ਗੁਰਦੁਆਰਾ ਸਾਹਿਬ ਦੀ ਕਮੇਟੀ ਬਣਾਈ ਜਾਂਦੀ ਹੈ ਤਾਂ ਉਹ ਸਮੂਹ ਨਗਰ ਵੱਲੋਂ ਚੁਣੀ ਜਾਂਦੀ ਹੈ। ਉਧਰ ਦੂਜੀ ਧਿਰ ਸਾਬਕਾ ਸਰਪੰਚ ਪ੍ਰਿਥੀਪਾਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਉਲਟਾ ਸਾਬਕਾ ਸਰਪੰਚਾਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨਾਂ ਉੱਪਰ ਘਪਲੇਬਾਜ਼ੀ ਦੇ ਦੋਸ਼ ਲਗਾਏ ਹਨ। ਉਹਨਾਂ ਕਿਹਾ ਕਿ ਗੁਰੂ ਘਰ ਵਿੱਚ ਕਿਸੇ ਕਿਸਮ ਦੀ ਰਾਜਨੀਤੀ ਨਹੀਂ ਕੀਤੀ ਜਾ ਰਹੀ, ਪਰ ਵਿਰੋਧੀ ਜਾਣਬੁੱਝ ਕੇ ਅਜਿਹੇ ਇਲਜ਼ਾਮ ਲਗਾ ਰਹੇ ਹਨ। Bureau report, all Punjab news.
ਸਾਬਕਾ ਸਰਪੰਚ ਗੁਰਦੀਪ ਸਿੰਘ।
ਸਰ, ਤੁਸੀਂ ਪਿਛਲੇ ਕਾਫੀ ਸਮੇਂ ਤੋਂ ਸਰਪੰਚ ਰਹੇ ਜੇ।
ਘੋਨੇ ਵਾਲਾ।
ਜੋ ਪਿੰਡ ਦੀ ਇੱਕ ਜਿਹੜੀ ਕਮੇਟੀ ਬਣਦੀ ਹੈ ਗੁਰਦੁਆਰਾ ਸਾਹਿਬ ਦੀ, ਜਿਹੜੀ ਜ਼ਮੀਨ ਦੀ ਬੋਲੀ ਵਗੈਰਾ ਕਰਾਉਂਦੀ ਹੈ, ਉਹਦੇ ਤੁਹਾਨੂੰ ਰੂਲਸ ਬਾਰੇ ਪਤਾ ਹੈ, ਕੀ ਕੀ ਰੂਲ ਹੈਗੇ ਨੇ?
ਉਹਦੇ ਵਿੱਚ ਇਹੋ ਹੀ ਗ੍ਰਾਮ ਪੰਚਾਇਤ ਸਾਰਾ ਪਿੰਡ ਇਕੱਠਾ ਕਰਦੀ ਆ।
ਹਾਂਜੀ।
ਇਕੱਠਾ ਕਰਕੇ ਉਹਦੇ 'ਚ ਫਿਰ ਕਮੇਟੀ ਬਣਾਉਂਦੀ ਆ। ਉਹ ਕਮੇਟੀ ਜਿਹੜੀ ਆ, ਉਹਦੀ ਦੇਖ ਰੇਖ ਕਰਦੀ ਆ ਗ੍ਰਾਮ ਪੰਚਾਇਤ ਦੇ ਅੰਦਰ।
ਤੇ ਜਿਹੜਾ ਮੌਕੇ ਦਾ ਸਰਪੰਚ ਹੁੰਦਾ, ਉਹੀ ਕਮੇਟੀ ਦਾ ਗਠਨ ਕਰਦਾ ਜੀ?
ਨਹੀਂ ਜੀ, ਸਾਰੀ ਪੰਚਾਇਤ, ਸਾਰਾ ਪਿੰਡ ਕਰਦਾ। ਜਦੋਂ ਸਾਰਾ ਪਿੰਡ ਉਸ ਮੌਕੇ ਤੇ ਇਕੱਠਾ ਹੁੰਦਾ ਗੁਰਦੁਆਰੇ, ਉਦੋਂ ਫਿਰ ਸਾਰਾ ਪਿੰਡ ਮਤਾ ਪਾਸ ਕਰਦਾ ਵੀ ਕਿਹਨੂੰ ਮੈਂਬਰ ਬਣਾਉਣਾ ਮੈਂਬਰ, ਤੇ ਇਹ ਨਾਮੇ ਚੋਂ ਕਿ ਕਿਹਨੂੰ, ਇਹ ਮਤਲਬ ਸਾਰਾ ਰੇਖ ਰੇਖ ਪੰਚਾਇਤ ਦੀ ਹੁੰਦੀ।
ਮੈਂ 12 ਸਾਲ ਗੁਰਦੁਆਰਾ ਦਾ ਪ੍ਰਧਾਨ ਰਿਹਾ, ਹਰ ਸੰਗਰਾਂਦ ਤੇ ਹਿਸਾਬ ਦਿੰਦਾ ਰਿਹਾ। ਜਿਹੜਾ ਹੁਣ ਸਰਪੰਚ ਬਣਿਆ, ਇਹ ਚਾਰਜ ਮੰਗਦਾ। ਪੁਰਾਣਾ ਸਰਪੰਚ ਹਿਸਾਬ ਨਹੀਂ ਦੇ ਰਿਹਾ ਤੇ ਨਾ ਹੀ ਕੋਈ ਉਹ ਕਿ ਮਹੀਨੇ ਬਾਅਦ ਦੱਸਦਾ ਵਾ।
ਇਸ ਨੂੰ ਲੈ ਕੇ ਅੱਜ ਫਿਰ ਪਿੰਡ ਵਾਸੀ ਜਿਹੜੇ ਇਕੱਤਰ ਹੋਏ ਜੀ?
ਇਸੇ ਕਰਕੇ ਅਸੀਂ ਸਾਰੇ ਪੰਚਾਇਤ ਇਕੱਠੇ ਹੋਏ ਹਾਂ ਭਈ ਪੁਰਾਣੇ ਸਰਪੰਚ ਤੋਂ ਹਿਸਾਬ ਲਿਆ ਜਾਵੇ, ਨਵੇਂ ਸਰਪੰਚ ਨੂੰ ਦਿੱਤਾ ਜਾਵੇ, ਤਾਂ ਕਿ ਸਾਡੀ ਪੰਚਾਇਤ ਜਿਹੜੀ ਆ ਉਹ ਠੀਕ ਠਾਕ ਕੰਮ ਕਰ ਸਕੇ।
ਅਮਰਜੀਤ ਸਿੰਘ, ਸਰਪੰਚ ਸਾਬਕਾ ਫੌਜੀ।
ਅੱਜ ਪਿੰਡ ਵਾਸੀ ਇਕੱਤਰ ਹੋਏ, ਕੀ ਮਾਮਲਾ ਕੀ ਹੈ ਜੀ?
ਇਹ ਸਰ ਸਾਡੇ ਪਿੰਡ ਦੀ ਨਾ ਗੁਰਦੁਆਰੇ ਦੀ ਜ਼ਮੀਨ ਦੀ ਬੋਲੀ ਸੀਗੀ, ਜਿਹੜੀ ਮਤਲਬ ਤਮਹਿਤ ਲਿਖਿਆ ਗਿਆ ਉਹਦੇ ਵਿੱਚ ਵੀ ਗੁਰਦੁਆਰੇ ਦੀ ਜ਼ਮੀਨ ਦੀ ਜਿਹੜੀ ਬੋਲੀ ਆ ਉਹ ਪਿੰਡ ਦੀ ਪੰਚਾਇਤ ਕਰੇਗੀ ਤੇ ਕਮੇਟੀ ਵੀ ਬਣਾ ਸਕਦੀ ਆ, ਕਿਉਂਕਿ ਪੁਰਾਣੀ ਕਮੇਟੀ ਨਹੀਂ ਚੰਗਾ ਕੰਮ ਕਰੇਗੀ, ਇਹਨੂੰ ਤੋੜ ਸਕਦੀ ਆ। ਪਰ ਸਾਡੇ ਜਿਹੜੇ ਪੁਰਾਣੇ ਸਰਪੰਚ ਸਾਹਿਬ ਨੇ, ਉਹਨਾਂ ਧੱਕੇ ਨਾਲ ਹੀ ਪੁਰਾਣੀ ਹੀ ਕਮੇਟੀ ਕੋਲੋਂ ਬੋਲੀ ਕਰਾ ਲਈ। ਅਸੀਂ ਗੁਰਦੁਆਰੇ ਗਏ ਸੀ, ਸਾਡੀ ਬੇਅਦਬੀ ਕੀਤੀ ਸਾਰੀ ਪੰਚਾਇਤ ਦੀ ਵੀ, ਤੇ ਧੱਕਾਸ਼ਾਹੀ ਵੀ ਕੀਤੀ ਸਾਡੇ ਨਾਲ ਵੀ ਅਸੀਂ ਆਮ ਪਾਰਟੀ ਦੇ ਆ, ਅਸੀਂ ਜੋ ਮਰਜ਼ੀ ਕਰ ਸਕਦੇ ਆ। ਪਰ ਇਹ ਧਾਰੀਵਾਲ ਸਾਹਿਬ ਹੁਣਾਂ ਵਾਸਤੇ ਗਲਤ ਗੱਲ ਆ ਵੀ ਇਹ ਕੰਮ ਨਹੀਂ ਸਾਡੇ ਨਾਲ ਕਰਨਾ ਚਾਹੀਦਾ। ਸਾਡੇ ਕੋਲ ਜਿਹੜੇ ਕਾਗਜ਼ ਨੇ ਪਿੰਡ ਦੀ ਅਸੀਂ ਕਢਾਏ ਨੇ ਪੈਲੀ ਦੇ, ਉਹਦੇ ਉੱਤੇ ਵੀ ਲਿਖਿਆ ਵਾ ਕਿ ਨਾਲ ਹੀ ਦਾ ਕੋਈ ਪੰਚਾਇਤ ਇਹਦੀ ਜ਼ਿੰਮੇਵਾਰ ਹੋਏਗੀ। ਪਰ ਸਰ ਇਹ ਗੱਲ ਗਲਤ ਆ ਵੀ ਜੇ ਸਾਨੂੰ ਕੋਈ ਨਿਆਂ ਨਹੀਂ ਮਿਲਣ ਡਿਆ ਤੇ ਇਹਦਾ ਮਤਲਬ ਕੋਈ ਨਾ ਕੋਈ ਪਿੱਛੇ ਹੈ ਤਾਂ ਹੀ ਆ। ਜੇ ਇੱਕ ਬੰਦਾ ਧੱਕੇਸ਼ਾਹੀ ਕਰ ਸਕਦਾ ਤਾਂ ਉਹਦੇ ਵਿੱਚ ਕਿੰਨੀ ਕੁ ਪਾਵਰ ਹੈ ਉਹਦੇ, ਜਾਂ ਪਿੱਛੋਂ ਪਾਵਰ ਹੈ। ਇਹ ਗੱਲ ਇੱਕ ਇਹ ਆ ਜਾਂਦੀ ਆ। ਇੱਕ ਅਸੀਂ ਪਿੰਡ ਦੇ ਫੌਜੀ ਬੰਦੇ ਆ, ਸਾਡੇ ਨਾਲ ਧੱਕਾ ਹੁੰਦੇ ਆ। ਜੇ ਪਿੰਡ ਨੇ ਪਹਿਲਾਂ ਪੰਚਾਇਤ ਬਣਾਈ ਆ ਤਾਂ ਪੰਚਾਇਤ ਕਿਸੇ ਰੁੱਖ ਲਈ ਬਣਾਈ ਆ। ਇਹ ਥੋੜਾ ਹੁੰਦਾ ਵੀ ਸਰ ਕਮੇਟੀ ਜ਼ਿਆਦਾ ਹੋ ਜਾਂਦੀ ਪੰਚਾਇਤ ਨਾਲੋਂ। ਕਮੇਟੀ ਦੀਆਂ ਕਿਉਂ ਨਹੀਂ ਵੋਟਾਂ ਪੈਂਦੀਆਂ? ਜੇ ਸਾਨੂੰ ਵੋਟਾਂ ਪਾ ਕੇ ਹੁਣ ਬਣਾਇਆ ਵਾ ਤੇ ਸਾਡੇ ਹੱਥ ਵੱਸ ਦਓ, ਅਸੀਂ ਜੇ ਮਾੜਾ ਕੰਮ ਕਰਾਂਗੇ ਸਾਨੂੰ ਲਓ ਲੈਣ ਤੇ ਸਾਡੇ ਬਾਰੇ ਗੱਲ ਕਰੇ ਕੋਈ ਵੀ ਜੇ ਇਹਨਾਂ ਕੰਮ ਨਹੀਂ ਕੀਤਾ ਜਾਂ ਕੀ ਨਹੀਂ ਕੀਤਾ। ਇਹ ਥੋੜਾ ਗੱਲ ਆ ਵੀ ਸਰ ਆਪਣੀ ਚਲਾਉਣੀ ਆ, ਪਿਛਲਾ ਹਿਸਾਬ ਨਹੀਂ ਦੇਣ ਦੇ, ਕਿਤੇ ਆਖੀ ਜਾਂਦੇ 4.5 ਲੱਖ ਆ, ਉਹਨਾਂ ਦੇ ਅਕਾਊਂਟਾਂ ਦੀਆਂ ਰਸੀਦਾਂ ਦੇਣ, ਕਦੀ ਕੁਛ ਕਰਨ, ਜੋ ਜੋ ਉਹਨਾਂ ਕੋਲ ਬਣਦਾ ਵਾ ਉਹ ਸਾਨੂੰ ਦੇਣ, ਉਹਦੀ ਅਸੀਂ ਆਪੇ ਕਮੇਟੀ ਚੁਣੀਏ। ਪਰ ਇਹ ਧੱਕਾਸ਼ਾਹੀ ਚੱਲਣ ਦੀ ਆ, ਨਾ ਦੇਣਾ ਵਾ ਕੁਛ ਕਹਿੰਦੇ, ਨਾ ਲੈਣਾ ਵਾ। ਅਸੀਂ ਇੱਕ ਬੋਲੀ ਵੀ ਕਰ ਲਈ ਆ, ਪੈਸੇ ਵੀ ਫੜ ਲਏ, ਅਸੀਂ ਘਰ ਨੂੰ ਚੱਲੇ ਆ, ਚੱਲ ਗਏ ਸਰ। ਅਸੀਂ ਫਿਰ ਲੜਾਈ ਨਹੀਂ ਕੀਤੀ ਵੀ ਸਾਡੇ ਵੱਸ ਦੀ ਗੱਲ ਨਹੀਂ ਆ ਵੀ ਇਹ ਕੀ ਚੱਕਰ ਕੀ ਆ। ਇਹ ਇਹਨਾਂ ਨੂੰ ਪੁੱਛਿਆ ਜਾਏ ਵੀ ਆਮ ਪਾਰਟੀ ਨੂੰ ਵੀ, ਆਮ ਪਾਰਟੀ ਨੂੰ ਬਦਨਾਮ ਕਰਨ ਦੇ ਨੇ ਇਹ ਲੋਕ, ਕੁਛ ਹੋਰ ਵੀ ਬਦਨਾਮ ਕਰਨ ਦੇ ਨੇ। ਅਸੀਂ ਕਾਂਗਰਸੀ ਆ, ਸਾਡੇ ਨਾਲ ਧੱਕਾ ਕਰਨ ਦੇ ਨੇ।
ਤੁਸੀਂ ਪਿੰਡ ਦੇ ਮੌਜੂਦਾ ਸਰਪੰਚ ਜੀ?
ਹਾਂਜੀ, ਮੌਜੂਦਾ ਸਰਪੰਚ ਹੈ, ਮੇਰੇ ਮੈਂਬਰ ਨੇ।
ਤੇ ਸਰ ਜਿਹੜੀ ਜ਼ਮੀਨ ਹੈ, ਕਿੰਨੇ ਏਕੜ ਦਾ ਜਿਹੜਾ ਰੌਲਾ ਹੈਗਾ?
ਇਹ ਸਰ 6.5 ਏਕੜ ਦਾ ਰੌਲਾ ਵਾ ਸਰ, 6.5 ਏਕੜ ਦੀ ਜ਼ਮੀਨ ਦੀ ਬੋਲੀ ਹੁੰਦੀ ਆ। ਹਾਂਜੀ।
ਤੇ ਇਹਦੇ ਸਬੰਧ ਵਿੱਚ ਸਰ ਤੁਸੀਂ ਬੀਡੀਪੀਓ ਜਾਂ ਹੋਰ ਕਿਸੇ ਵਿਭਾਗ ਦੇ ਅਧਿਕਾਰੀ ਨਾਲ
ਸਰ ਅਸੀਂ ਸਾਰਿਆਂ ਨੂੰ ਹੀ ਕਹਿੰਦੇ ਆ, ਵੇਖੋ ਜਿਨ੍ਹਾਂ ਦੇ ਵੀ ਹੱਥ ਵੱਸ ਹੈ, ਜਿਹੜੇ ਕੁਰਸੀ ਦੇ ਮੁਲਾਜ਼ਮ ਨੇ, ਉਹਨਾਂ ਦੇ ਅੱਗੇ ਅਸੀਂ ਬੇਨਤੀ ਕਰਦੇ ਆ ਵੀ ਇਹਦੇ ਬਾਰੇ ਸੋਚਿਆ ਜਾਏ। ਜੇ ਇਦਾਂ ਧੱਕਾ ਹੋਣ ਲੱਗਾ, ਜੇ ਸਾਡੀਆਂ ਰਗਾਂ ਨੂੰ ਹੱਥ ਪੈ ਸਕਦਾ ਤੇ ਪੈ ਉਹਨਾਂ ਦੀਆਂ ਨੂੰ ਵੀ ਸਕਦਾ। ਅਸੀਂ ਬਸ ਲੈਟਰ ਕੱਢਾਂਗੇ, ਆਪਾਂ ਬਣਦੀ ਕਾਰਵਾਈ ਕਰਾਂਗੇ, ਜਿੰਨਾ ਜੋ ਵੀ ਹੋਏਗਾ ਚੰਡੀਗੜ੍ਹ ਤੱਕ ਜਾਵਾਂਗੇ, ਜਿੱਥੇ ਜਾਣ ਦੀ ਲੋੜ ਪਈ। ਆਪਾਂ ਫੌਜੀ ਬੰਦੇ ਆ ਸਰ, ਆਪਾਂ ਨੌਕਰੀ ਕੀਤੀ ਆ, ਠੁੱਕ ਠੱਕ ਦੀ ਕੀਤੀ ਆ, ਕੋਈ ਸਜ਼ਾ ਨਹੀਂ ਅਜੇ ਤੱਕ, ਕੋਈ ਗੱਲਬਾਤ ਨਹੀਂ ਆ, ਨੌਕਰੀ ਕਰਕੇ ਆਏ ਟਈਏ ਵਰਗੀ। ਸਰ ਅਸੀਂ ਜਿੱਥੇ ਜਾਣਾ ਪਏਗਾ ਜਾਵਾਂਗੇ।
ਆ ਗੁਰਦੁਆਰੇ ਦੀ ਜ਼ਮੀਨ ਦੇ ਕਾਗਜ਼ ਆ। ਸਰਪੰਚ ਸਾਹਿਬ ਨਾਲ ਜੋ ਵੀ ਇਹਨਾਂ ਲੋਕਾਂ ਨੇ ਕੀਤਾ ਵਾ, ਚਾਹੇ ਕਮੇਟੀ ਨੇ ਕੀਤਾ ਵਾ, ਕਿਸੇ ਨੇ ਵੀ ਕੀਤਾ ਵਾ, ਮੈਂ ਤੇ ਡੀਸੀ ਸਾਹਿਬ ਨੂੰ ਇੱਕੋ ਹੀ ਅਪੀਲ ਕਰਾਂਗਾ, ਜੇ ਪਿੰਡ ਦਾ ਸਰਪੰਚ ਅਸੀਂ ਚੁਣਿਆ ਵਾ ਤੇ ਉਹ ਸਰਪੰਚ ਨੂੰ ਸਰਕਾਰੀ ਮੋਹਰ ਮਿਲੀ ਆ, ਇਹਦਾ ਮਤਲਬ ਆ ਕਿ ਸਰਪੰਚ ਨੂੰ ਘੁਮਾਉਣ ਵਾਸਤੇ ਮੋਹਰ ਥੋੜੀ ਮਿਲੀ ਆ ਕਿ ਉਹਦੇ ਨਾਲ ਜੇ ਜ਼ਿਆਦਤੀ ਹੋਣੀ ਆ ਤੇ ਮੇਰੇ ਵਰਗੀ ਪਬਲਿਕ ਦੇ ਨਾਲ, ਆਮ ਦੇ ਨਾਲ ਕੀ ਹੋਊਗਾ?
ਅਸੀਂ ਕਿਹਦੇ ਅਗਾੜੀ ਅਪੀਲ ਕਰਨਾ? ਮੈਂ ਤਾਂ ਵੱਧ ਤੋਂ ਵੱਧ ਡੀਸੀ ਸਾਹਿਬ ਨੂੰ ਅਰਜ਼ ਕਰ ਸਕਦਾ ਵਾਂ ਕਿ ਸਰ, ਤੁਹਾਡੇ ਅਗਾੜੀ ਅਪੀਲ ਆ ਕਿ ਇਹਦਾ ਕੋਈ ਨਾ ਕੋਈ ਰਿਜ਼ਲਟ ਜ਼ਰੂਰ ਕੱਢਿਆ ਜਾਏ। ਬਿਲਕੁਲ ਨਹੀਂ ਜੀ, ਸਰਪੰਚ ਦੀ ਪਾਵਰ ਬਿਲਕੁਲ ਨਹੀਂ ਜੀ। ਨਾ ਸਰਪੰਚ ਨੂੰ ਗੂਗਲ ਤੇ ਸ਼ੋਅ ਹੋਣ ਡਿਆ ਵਾ, ਨਾ ਪਿੰਡ ਦੇ ਵਿੱਚ ਸ਼ੋਅ ਹੋਣ ਡਿਆ ਵਾ, ਕਿ ਜਦ ਕਿ ਸਰਪੰਚ ਨੂੰ ਸਰਟੀਫਿਕੇਟ ਮਿਲਿਆ, ਆਇਡੈਂਟੀ ਕਾਰਡ ਮਿਲਿਆ, ਠੀਕ ਆ, ਉਹਦਾ ਕੁਛ ਵੀ ਨਹੀਂ ਸ਼ੋਅ ਹੋਣ ਡਿਆ। ਇਹਦਾ ਮਤਲਬ ਫਿਰ ਸਰਕਾਰ ਨਹੀਂ ਹੈਗੀ, ਧੱਕੇਸ਼ਾਹੀ ਆ, ਗੁੰਡਾਗਰਦੀ ਆ। ਫਿਰ ਮੇਰੇ ਵਰਗੇ ਆਮ ਪਬਲਿਕ ਬੰਦੇ ਦਾ ਕੀ ਹਾਲ ਹੋਊਗਾ? ਮੈਂ ਜਿੱਥੋਂ ਤੀਕਾਂ ਵੀ ਮੇਰਾ ਸਰਪੰਚ ਜਾਊਗਾ, ਮੈਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ। ਮੇਰੇ ਆ ਪੰਚਾਇਤ ਮੈਂਬਰ ਆ, ਆਹ ਨੌਜਵਾਨ ਜਿਹੜਾ ਜ਼ਮੀਨ ਲੈਂਦਾ ਪਿੰਡ ਦੀ, ਜਿਹਨੇ 10 ਸਾਲ ਜ਼ਮੀਨ ਦੀ ਬੋਲੀ ਦਿੱਤੀ ਆ, ਇਸ ਨੌਜਵਾਨ ਨੂੰ ਨਹੀਂ ਪੁੱਛਿਆ ਗਿਆ। ਨਹੀਂ ਜੀ, ਕਿਸੇ ਨੂੰ ਹਿਸਾਬ ਕਿਤਾਬ ਮਹੀਨੇ ਪਿੱਛੋਂ ਹਿਸਾਬ ਕਿਤਾਬ ਦਿੱਤਾ ਜਾਏ ਵੀ ਸਾਨੂੰ ਆ ਇੰਨੀ ਜ਼ਮੀਨ ਦੀ ਬੋਲੀ ਆ, ਆਹ ਗੁਰਦੁਆਰੇ ਜੀ ਪ੍ਰਸ਼ਾਦ ਦਾ ਖਰਚਾ, ਆਹ ਬਾਬੇ ਦਾ ਖਰਚਾ। ਜੇ ਅਸੀਂ ਬਾਬੇ ਕੋਲ ਜਾਂਦੇ ਆ ਤੇ ਬਾਬੇ ਨੂੰ 2500 ਰੁਪਈਆ ਤਨਖਾਹ ਦੇ ਕੇ ਤੇ ਕਹਿੰਦੇ ਬਾਬੇ ਨੂੰ ਵੀ ਅਸੀਂ ਬਾਬੇ ਨੂੰ ਤੇਰੀ ਬਦਲੀ ਕਰ ਦਿਆਂਗੇ, ਜਦ ਕਿ ਸਾਰੀ ਜਨਤਾ ਖੁਸ਼ ਆ, ਬਾਹਰ ਦਾ ਬਾਬਾ ਮੇਰੇ ਪਿੰਡ 'ਚ 2500 ਰੁਪਈਏ ਦੇ ਨੌਕਰੀ ਕਰਨ ਡਿਆ। ਕਿੰਨੀ ਮਾੜੀ ਗੱਲ ਆ ਕਿ ਜੇ ਸਰਪੰਚ ਦੀ ਨਹੀਂ ਚੱਲਣ ਦੀ ਤੇ ਸਾਡੇ ਵਰਗਿਆਂ ਦੀ ਕਿੱਥੋਂ ਚੱਲਣੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਵਿੰਦਰ ਸਿੰਘ, ਪਿੰਡ ਘੋਨੇਵਾਲ। ਮੈਂ ਪਿੰਡ ਦਾ ਲੰਬੜਦਾਰ ਵੀ ਹਾਂ ਜੀ ਤੇ ਗੁਰਦੁਆਰਾ ਸਾਹਿਬ, ਵੱਡਾ ਗੁਰਦੁਆਰਾ ਸਾਹਿਬ ਜੋ ਪਿੰਡ ਦਾ ਵਾ, ਉਹਦਾ ਮੈਂ ਪ੍ਰਧਾਨ ਹਾਂ ਜੀ ਇਸ ਵਕਤ ਜੀ।
ਪ੍ਰਧਾਨ ਜੀ, ਕੱਲ੍ਹ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਮਤਲਬ ਪੰਚਾਇਤ, ਸੌਰੀ, ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਲੈ ਕੇ ਕਾਫੀ ਤੂੰ ਤੂੰ ਮੈਂ ਮੈਂ ਹੋਈ ਸੀ। ਉਹਨਾਂ ਵੱਲੋਂ ਆਪਣੇ ਇਲਜ਼ਾਮ ਤੁਹਾਡੇ ਤੇ ਲਾਏ ਜਾ ਰਹੇ ਨੇ ਕਿ ਤੁਹਾਡੇ ਵੱਲੋਂ ਕੋਈ ਕਦੀ ਹਿਸਾਬ ਨਹੀਂ ਦਿੱਤਾ ਗਿਆ ਪਿੰਡ ਨੂੰ, ਕਿ ਹਰ ਮਹੀਨੇ ਜਿਹੜਾ ਹੁੰਦਾ, ਫਿਰ ਕਹਿੰਦੇ ਵੀ ਬੜੇ ਚਿਰ ਤੋਂ ਤੁਸੀਂ ਕਾਬਜ਼ ਜੇ, ਕਿਉਂਕਿ ਜਿਹੜੇ ਮੌਜੂਦਾ ਜਿਹੜਾ ਸਰਪੰਚ ਹੁੰਦਾ, ਉਹਨੂੰ ਅਧਿਕਾਰ ਹੁੰਦਾ ਨਵੀਂ ਕਮੇਟੀ ਚੁਣਨ ਦਾ। ਇਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ ਹੈ?
ਪੱਤਰਕਾਰ ਸਾਹਿਬ, ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ ਜੀ। ਆਹ ਮੇਰੇ ਕੋਲ ਕਾਪੀ ਹੈ ਜੀ, ਇਹ 2002 ਤੋਂ ਚੱਲ ਰਹੀ ਹੈ ਜੀ, 2002 ਤੋਂ ਹੈ ਇਹ। ਇਹਦੇ ਤੇ ਜ਼ਮੀਨ ਤੇ ਪਿੰਡ ਦੀ ਬੋਲੀ ਜਿਹੜੀ ਜੀ ਗੁਰਦੁਆਰਾ ਸਾਹਿਬ ਦੀ ਬੋਲੀ ਹੁੰਦੀ ਆ, 2002 ਤੋਂ ਲੈ ਕੇ ਤੁਸੀਂ ਹੁਣ ਤੱਕ ਤੇ ਵੇਖ ਲਓ, ਕਿਸੇ ਵੀ ਸਰਪੰਚ ਦਾ ਵਿੱਚ ਕੋਈ ਰੋਲ ਆ ਤੇ ਆਹ ਕਾਪੀ ਸਾਹਮਣੇ ਤੁਹਾਡੇ, ਤੁਸੀਂ ਆਪ ਵੇਖ ਸਕਦੇ ਜੇ। 2003 ਚ ਸਾਡੇ ਮਦਰ ਸਰਪੰਚ ਸੀ ਜੀ, ਉਹਨਾਂ ਤੋਂ ਬਾਅਦ ਚ ਤਿੰਨ ਸਰਪੰਚ ਚਾਰ ਹੋਰ ਵੀ ਬਦਲ ਕੇ ਗਏ ਨੇ। ਕਿਸੇ ਦਾ ਵੀ ਕੋਈ ਜ਼ਿਕਰ ਪੜ੍ਹ ਲਓ ਵੀ ਜੇ ਕੋਈ ਇਹ ਪੰਚਾਇਤ ਦਾ ਕੋਈ ਤਾਲੁਕਾਤ ਆ। ਇਹ ਗੁਰਦੁਆਰਾ ਸਾਹਿਬ ਦੀ ਕਮੇਟੀ ਜਿਹੜੀ ਇਹ ਨਗਰ ਹੀ ਚੁਣਦਾ ਸੀ, ਨਾ ਕੋਈ ਬਦਲਦਾ ਇਹਨੂੰ। ਪਹਿਲਾਂ ਕਮੇਟੀ ਚੁਣੀ ਸੀ, ਉਹਨਾਂ ਦੇ ਵਿੱਚੋਂ ਇੱਕ ਦਰਬਾਰਾ ਸਿੰਘ ਸਾਡੇ ਪਿੰਡ ਦੇ ਸੀ ਜੀ, ਉਹਨਾਂ ਦਾ ਲੜਕਾ ਵੀਰ ਸਿੰਘ ਆ, ਉਹਦੇ ਕੋਲ ਵੀ ਤੁਸੀਂ ਪੁੱਛ ਸਕਦੇ ਜੇ। ਅਸੀਂ ਬੋਲੀ ਵੇਖਣ ਗਏ ਆ ਜ਼ਮੀਨ ਦੀ ਤੇ ਉਹਨੇ ਸਵਾਲ ਕੀਤਾ ਜੀ, ਇਹ ਸਾਰੀ ਜਿੰਨੀ ਕਮੇਟੀ ਹੈ ਇਹ ਸ਼ਰਾਬੀ ਹੈ ਜੀ, ਇਹਨੂੰ ਇਹ ਬਦਲ ਦਿਓ। ਤੇ ਸੰਗਤ ਨੇ ਆਖਿਆ ਵੀ ਚਲੋ ਇਹਨਾਂ ਨੂੰ ਬਦਲੋ ਨਾ, ਇਹਨਾਂ ਨੂੰ ਮੌਕਾ ਇੱਕ ਦੇ ਦਿਓ ਵੀ ਤੁਸੀਂ ਅੰਮ੍ਰਿਤਧਾਰੀ ਬਣੋ ਜੇ, ਗੁਰਦੁਆਰਾ ਸਾਹਿਬ ਅੰਮ੍ਰਿਤਧਾਰੀ ਸਾਰੇ ਚਾਹੀਦੇ ਆ। ਸਿਰਫ ਇੱਕ ਸਿੰਘ ਨੇ ਆਖਿਆ ਵੀ ਮੈਂ ਗੁਰੂ ਨੂੰ ਚੁਣਨਾ ਵਾਂ, ਇਹ ਬਾਕੀ ਸਾਰਿਆਂ ਆਖਿਆ ਜੀ ਸਾਨੂੰ ਰੰਮ ਮਿਲਦੀ ਆ। ਜਸਬੀਰ ਸਿੰਘ ਪ੍ਰਧਾਨ ਸੀ, ਉਹ ਆਂਹਦਾ ਮੈਂ ਫੌਜ 'ਚ ਸੂਬੇਦਾਰ ਆਇਆ ਵਾਂ, ਮੈਨੂੰ ਛੇ ਬੋਤਲਾਂ ਰੰਮ ਮਿਲਦੀ ਹੈ, ਇਹ ਕੌਣ ਪੀਏਗਾ, ਅਸੀਂ ਨਹੀਂ ਛੱਡ ਸਕਦੇ। ਕੱਲ੍ਹ ਵੀ ਉਹਨਾਂ ਹੀ ਵਿਵਾਦ ਸਾਰਾ ਇਹ ਕੀਤਾ ਜੀ। ਅਮਰਜੀਤ ਸਿੰਘ ਜੋ ਆਂਹਦਾ ਮੈਂ ਮੌਜੂਦਾ ਸਰਪੰਚ ਆ, ਉਹਦਾ ਉਹ ਜਸਬੀਰ ਸਿੰਘ ਉਹਦਾ ਇਹ ਚਾਚਾ ਤਾਇਆ ਲੱਗਦਾ ਜੀ, ਉਸੇ ਪਰਿਵਾਰ ਚੋਂ ਹੀ ਆ। ਉਹੋ ਹੀ ਪਹਿਲਾਂ ਪ੍ਰਧਾਨ ਹੀ ਆਪਣੇ ਭਤੀਜੇ ਨੂੰ ਦਿੰਦਾ ਸੀ ਉਹ ਜ਼ਮੀਨ, ਤੇ ਪੈਸਾ ਕੋਈ ਬੈਂਕ 'ਚ ਨਹੀਂ ਜਮ੍ਹਾਂ ਕਰਾਉਂਦਾ, ਆਪਣੇ ਕੋਲ ਰੱਖਦਾ ਸੀ ਜੀ। ਪਤਾ ਨਹੀਂ ਕਿਸੇ ਨੂੰ ਉਹਨੇ ਹਿਸਾਬ ਨਹੀਂ ਸਗੋਂ ਦਿੱਤਾ। ਅਸੀਂ ਆਹ ਸਾਰਾ ਹਿਸਾਬ ਸਾਡੇ ਕੋਲ ਆ, ਹਰ ਸਾਲ ਬਾਅਦ ਬੋਲ ਕੇ ਸਪੀਕਰ 'ਚ ਵੀ ਬੋਲੀਦਾ ਵਾ ਤੇ ਹਰ ਵਾਰੀ ਹਿਸਾਬ ਦਈਦਾ ਵਾ। ਹੁਣ ਵੀ ਸਾਡੇ ਕੋਲ, ਕੱਲ੍ਹ ਵੀ ਅਸੀਂ ਆਖਿਆ ਵੀ ਕੋਈ ਵੀ ਜਿਹੜਾ ਵੀ ਪਿੰਡ ਦਾ ਬੱਚਾ ਵੀ, ਬਜ਼ੁਰਗ ਵੀ, ਉਹ ਸਾਡੇ ਕੋਲ ਹਿਸਾਬ ਪੁੱਛ ਸਕਦਾ ਵਾ। ਜੇ ਕਿਸੇ ਨੂੰ ਸ਼ੰਕਾ ਵਾ, ਕਾਪੀ ਵੀ ਕੋਲ ਆ, ਹਰ ਇੱਕ ਚੀਜ਼ ਸਾਡੇ ਕੋਲ ਆ। ਇਹਨਾਂ ਨੇ ਸਿਰਫ ਇੱਕੋ ਹੀ ਰੱਖੀ, ਕਹਿੰਦੇ ਵੀ ਗੁਰੂ ਘਰ ਕਮੇਟੀ ਅਸੀਂ ਬਦਲਣੀ ਆ, ਸ਼ਰਾਬੀਆਂ ਦੀ ਹੋਏ, ਸ਼ਰਾਬ ਸਾਡਾ ਮੈਟਰ ਆ, ਸਾਡੀ ਜ਼ਿੰਦਗੀ ਆ, ਉਹ ਨਹੀਂ ਅਸੀਂ ਛੱਡਣੀ ਤੇ ਕਮੇਟੀ 'ਚ ਵੀ ਅਸੀਂ ਆਉਣਾ ਵਾ। ਸਭ ਝੂਠੇ ਜੀ, ਜਿੰਨੇ ਇਲਜ਼ਾਮ ਲਾਉਣ ਵਾਲੇ ਆ, ਇਹਨਾਂ ਦਾ ਤੁਸੀਂ ਟੈਸਟ ਕਰਵਾ ਸਕਦੇ ਜੇ, ਸਾਰੇ ਦਾਰੂ ਦੇ ਸ਼ਰਾਬ ਦੇ ਆਦੀ ਨੇ, ਇੱਕ ਦਿਨ ਨਹੀਂ ਦਾਰੂ ਤੋਂ ਬਗੈਰ ਆ ਸਕਦੇ ਜੀ।
ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਕੋਰਟ ਤੱਕ ਵੀ ਜਾਣਾ ਪਏਗਾ।
ਕੋਰਟ 'ਚ ਅਸੀਂ ਜਾਵਾਂਗੇ ਜੀ, ਕੋਰਟ 'ਚ ਜੋ ਉਹਨਾਂ ਬੋਲਿਆ ਵਾ, ਵੀਡੀਓ ਸਾਡੇ ਕੋਲ ਨੇ। ਕੋਰਟ 'ਚ ਅਸੀਂ ਉਹਨਾਂ ਤੇ ਹੋ ਸਕਿਆ ਤੇ ਜੇ ਨਾ ਉਹ ਮੰਨੇ, ਮਾਨਹਾਨੀ ਦਾ ਕੇਸ ਵੀ ਕਰਾਂਗੇ ਜੀ। ਉਹਨਾਂ ਪਿੰਡ ਦੀ ਵੀ ਬੇਇੱਜ਼ਤੀ ਕੀਤੀ ਆ, ਬਾਬਾ ਜੀ ਬਾਰੇ ਵੀ ਜੋ ਉਹਨਾਂ ਬੋਲਿਆ ਵਿੱਚ, ਉਹ ਇੱਕ ਆਪਣੇ ਆਪ ਨੂੰ ਪਤਾ ਨਹੀਂ ਥਾਣੇਦਾਰ ਕਾਹਦਾ ਵਾ, ਉਹ ਆਂਦਾ ਵੀ ਮੈਂ ਇਹ ਸਰਜੀਤ ਸਿੰਘ ਆ ਕੋਈ, ਉਹ ਆਂਦਾ ਵੀ ਬੋਲਣ ਡਿਆ ਵੀ ਬਾਬਾ ਜੀ ਨੂੰ ਦੇ ਰਹੇ ਨੇ 2500 ਜੀ ਤਨਖਾਹ, ਅਸੀਂ ਬਾਬਾ ਜੀ ਨੂੰ 3000 ਰੁਪਈਆ ਤਨਖਾਹ, ਗੋਲਕ ਵੀ ਬਾਬਾ ਜੀ ਨੂੰ, ਜੋ ਵੀ ਪਿੰਡ ਦੇ ਵਿੱਚੋਂ ਚੜ੍ਹਤ ਚੜ੍ਹਾਵਾ ਸਾਰਾ ਹੀ ਗੁਰੂ ਘਰ 'ਚ ਜੋ ਵੀ ਆਉਂਦਾ ਵਾ, ਉਹ ਬਾਬਾ ਜੀ ਦਾ ਵਾ। ਕਮੇਟੀ ਦੇ ਕੋਲ ਸਿਰਫ ਇੱਕ ਜੋ ਠੇਕਾ ਹੁੰਦਾ ਵਾ ਜ਼ਮੀਨ ਦਾ, ਉਹੋ ਹੀ ਉਹਦੇ ਤੋਂ ਬਾਕੀ ਸਾਰਾ ਖਰਚ ਕਰਨਾ ਵਾ। ਪਿਛਲੇ ਸਾਲ ਜਦੋਂ ਬੋਲੀ ਹੋਈ ਆ, ਸਾਰੀ ਸੰਗਤ ਨੂੰ ਅਸੀਂ ਬੋਲ ਕੇ ਲਿਸਟ ਦਿਖਾਲ ਕੇ 20 ਸੈਂਕੜੇ ਦਾ ਹਾਲ ਸੱਤਿਆ ਜੀ। ਵੱਡੇ ਬੀਮ ਉੱਥੇ ਨਿਕਲੇ, ਤੁਸੀਂ ਵੇਖ ਸਕਦੇ ਹੋ ਜਾ ਕੇ ਗੁਰਦੁਆਰਾ ਸਾਹਿਬ, ਉਹਦਾ 9 ਲੱਖ ਕੋਈ 70-80 ਹਜ਼ਾਰ ਖਰਚ ਆਇਆ ਸੀ। ਸਾਰਾ ਸਪੀਕਰ 'ਚ ਹੀ ਬੋਲਿਆ ਸੀ, ਸੰਗਤ ਨੂੰ ਵੀ ਦੱਸਿਆ ਸੀ ਜੀ। ਐਰਕਾਂ ਵੀ ਜਿੰਨਾ ਖਰਚ ਸਾਡੇ ਕੋਲ 2 ਸਾਲ ਦਾ ਸਾਰਾ ਅਸੀਂ ਪਹਿਲਾਂ ਬੋਲ ਕੇ ਸੁਣਾਇਆ ਸਾਰੇ, ਜਿਹਨੂੰ ਕਿਸੇ ਨੂੰ ਆਖਿਆ ਵੀ ਕਿਸੇ ਨੂੰ ਸ਼ੰਕਾ ਵੀ ਕੋਈ ਵੇਖ ਸਕਦਾ ਜੀ।
ਮੇਰਾ ਨਾਮ ਜੀ ਪ੍ਰਿਥੀਪਾਲ ਸਿੰਘ, ਪਿੰਡ ਦਾ ਲੰਬੜਦਾਰ ਵੀ ਹਾਂ, ਤਹਿਸੀਲ ਰਮਦਾਸ ਦਾ ਪ੍ਰਧਾਨ ਵੀ ਹਾਂ ਤੇ ਸਰਪੰਚ ਵੀ ਮੈਂ ਰਿਹਾ ਵਾਂ।
ਸਰ,
ਪਿੰਡ ਘੋਨੇਵਾਲ, ਤਹਿਸੀਲ ਅਜਨਾਲਾ।
ਪਿੰਡ ਦੇ ਕੁਝ ਲੋਕਾਂ ਵੱਲੋਂ ਕਥਿਤ ਤੌਰ ਤੇ ਤੁਹਾਡੇ ਦੋਸ਼ ਲਗਾਏ ਜਾ ਰਹੇ ਨੇ ਕਿ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਹਾਇਤਾ ਤੇ ਬਹੁਤ ਜਿਹੜੀ ਆਪਣੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਸ ਸੰਬੰਧ 'ਚ ਕੀ ਕਹਿਣਾ ਜੀ ਤੁਹਾਡਾ?
ਵੇਖੋ ਜੀ, ਜਿਹੜੇ ਵਿਰੋਧੀ ਹੁੰਦੇ ਆ, ਚਾਹੇ ਮਾੜੇ ਅਨਸਰ ਹੁੰਦੇ ਆ, ਉਹਨਾਂ ਦਾ ਜਿਹੜਾ ਕਹਿਣਾ ਹੁੰਦਾ ਵਾ, ਜਿੰਨਾ ਤੁਸੀਂ ਭਾਵੇਂ ਸੋਨੇ ਦਾ ਵੀ ਮਹਿਲ ਬਣਾ ਦਿਓ, ਜਿਹੜੇ ਉਹ ਪੰਜ ਸੱਤ ਜਿਹੜੇ ਪਿੰਡਾਂ ਦੇ ਵਿੱਚ ਸ਼ਰਾਰਤੀ ਬੰਦੇ ਹੁੰਦੇ ਆ, ਉਹਨਾਂ ਨੇ ਤੇ ਕਹਿਣਾ ਹੀ ਨਹੀਂ ਹੈਗਾ ਵੀ ਆਪਣਾ ਚੰਗਾ ਕੰਮ ਕੀਤਾ ਵਾ। ਉਹਨਾਂ ਨੇ ਇਹੋ ਹੀ ਉਹਨਾਂ ਦੀ ਜਿਹੜੀ ਨੀਤ ਹੁੰਦੀ ਆ, ਉਹ ਮਾੜੀ ਹੁੰਦੀ ਆ ਵੀ ਆਪਣਾ ਮਾੜਾ ਹੀ ਕਹਿਣਾ ਵਾ। ਉਹਨਾਂ ਦੇ ਕਰਮਾਂ ਦੇ ਵਿੱਚ ਚੰਗਾ ਲਿਖਿਆ ਹੀ ਨਹੀਂ ਹੈਗਾ ਕੁਝ ਜੀ।
ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਮੌਜੂਦਾ ਪੰਚਾਇਤ ਆ ਤੇ ਸਾਨੂੰ ਅਧਿਕਾਰ ਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਲੋਕਾਂ ਦੀ ਸਹਿਮਤੀ ਦੇ ਨਾਲ ਕਮੇਟੀ ਚੁਣ ਕੇ, ਕਿਉਂਕਿ 2 ਸਾਲ ਦਾ ਇਹ ਆਂਦੇ ਪੀਰੀਅਡ ਹੁੰਦਾ ਕਮੇਟੀ ਦਾ, ਉਸ ਤੋਂ ਬਾਅਦ ਖਾਰਜ ਕਰਕੇ ਨਵੀਂ ਬਣਾਉਣੀ ਹੁੰਦੀ ਆ, ਪਰ ਉਹਦਾ ਕਰਤਾ ਧਰਤਾ ਜਿਹੜਾ ਮਤਲਬ ਪਿੰਡ ਦਾ ਸਰਪੰਚ ਹੁੰਦਾ ਹੈ।
ਨਹੀਂ, ਵੇਖੋ ਜੀ, ਆਪਣਾ ਸਾਡੇ ਬਜ਼ੁਰਗਾਂ ਨੇ ਅੱਜ ਤੋਂ ਮੇਰਾ ਖਿਆਲ 70-80 ਸਾਲ ਪਹਿਲਾਂ ਇਹ ਗੁਰਦੁਆਰਾ ਸਾਹਿਬ ਦੇ ਨਾਂ ਤੇ ਇੱਕ ਜਿਹੜੀ ਪਿੰਡ ਦੀ ਜ਼ਮੀਨ ਛੱਡੀ ਹੁੰਦੀ ਆ, ਉਹ ਗੁਰਦੁਆਰਾ ਦੇ ਨਾਂ ਤੇ, ਗੁਰਦੁਆਰਾ ਸਾਹਿਬ ਦੇ ਨਾਲ ਸਾਡੇ ਬਜ਼ੁਰਗਾਂ ਨੇ ਲਾ ਕੇ, ਕਿਉਂਕਿ ਗੁਰਦੁਆਰੇ ਦਾ ਵੀ ਕੰਮ ਤਾਂ ਹੀ ਚੱਲੇਗਾ। ਕੋਈ ਤਕਰੀਬਨ 6 ਕੁ ਕਿੱਲੇ ਦੇ ਲਗਭਗ, ਕੋਈ 7 ਕਿੱਲੇ ਥਾਂ ਸੀ ਜਿਹੜਾ ਕੋਈ ਧੁੱਸੀ ਦੇ ਵਿੱਚ ਵੀ ਆ ਗਿਆ, ਤੇ ਉਹ ਪਿੰਡ ਦੇ ਨਾਂ ਤੇ ਲਾਈ ਸੀ ਵੀ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਂਝਾ ਪ੍ਰੋਗਰਾਮ ਆ ਵੀ ਚੱਲਦਾ ਰਹੇਗਾ। ਪੈਲੀ ਤੇ ਇਸ ਕਰਕੇ ਲਾਈ ਗੁਰਦੁਆਰਾ ਸਾਹਿਬ ਦੇ ਨਾਂ ਤੇ ਕਿਉਂਕਿ ਸਾਡੇ ਜਿਹੜਾ ਵਾ ਰਾਵੀ ਹੜ੍ਹ ਆ ਜਾਂਦਾ ਹੁੰਦਾ ਸੀ ਤੇ ਆਪਾਂ ਜਿਹੜੇ ਕੋਈ ਜ਼ਿਮੀਂਦਾਰ ਛੋਟੇ ਸੀ ਉਹਨਾਂ ਨੂੰ ਪੈਲੀ ਦੇ ਦਿੱਤੀ ਸੀ। ਕੁਝ ਪਿੰਡ ਦੇ ਜਿਹੜੇ ਧਨਾਢ ਬੰਦੇ ਸੀ ਉਹਨਾਂ ਨੇ ਅੜੀ ਵਿੱਚ ਆ ਕੇ ਤੇ ਆਪਣਾ ਬੜੀ ਮਤਲਬ ਵੀ ਉਹਨਾਂ ਨੂੰ ਪੈਲੀ ਲੈਣ ਨਹੀਂ ਦਿੰਦੇ ਰਹੇ ਤੇ ਵੀ ਆਪਾਂ ਗਰੀਬਾਂ ਬੰਦਿਆਂ ਨੂੰ ਜਿਹੜੀ ਲੈਣ ਨਹੀਂ ਦੇਣੀ, ਕਿਉਂਕਿ ਉਹ ਵੀ ਆਪਣਾ ਇਸੇ ਕਰਕੇ ਕਿਹਾ ਸੀ, ਜਿਹੜੀ ਜ਼ਮੀਨਾਂ ਜਿਹੜੀਆਂ ਛੱਡੀਆਂ ਹੁੰਦੀਆਂ ਸੀ ਇਸੇ ਕਰਕੇ ਛੱਡੀਆਂ ਸੀ ਵੀ ਜਿਹੜੇ ਮਾੜੇ ਸਾਡੇ ਜ਼ਿਮੀਂਦਾਰ ਚਾਹੇ ਕੋਈ ਹੋਰ ਮਜ਼ਦੂਰ ਜ਼ਿਮੀਂਦਾਰ ਉਹ ਆਪਣਾ ਲੈ ਕੇ ਗੁਜ਼ਾਰਾ ਕਰ ਸਕਦੇ ਨੇ। ਇਹ ਸਰਾਸਰ ਝੂਠ ਜਿਹੜਾ ਇਲਜ਼ਾਮ ਲਾ ਰਹੇ ਨੇ। ਇੱਕ ਗੁਰਦੀਪ ਸਿੰਘ ਜਿਹੜਾ ਕਹਿੰਦਾ ਮੈਂ ਸਾਬਕਾ ਸਰਪੰਚ ਆ, ਉਸ ਨੇ ਗੁਰਦੁਆਰਾ ਸਾਹਿਬ ਦੀ ਸਾਰਾ ਤੁਸੀਂ ਉਹਨੇ ਗੁਰਦੁਆਰੇ ਦੀ ਮੇਰੇ ਖਿਆਲ 50 ਸਾਲ ਜਿਹੜੀ ਆ ਜ਼ਮੀਨ ਦੱਬ ਕੇ ਰੱਖੀ, ਕਿਸੇ ਨੂੰ ਉਹਨੇ ਕੁਝ ਨਹੀਂ ਦਿੱਤਾ। ਉਹਦੇ ਵਿੱਚ ਸਾਡੇ ਪਿੰਡ ਦੇ ਇੱਕ ਬਜ਼ੁਰਗ ਗੁਰਚਰਨ ਸਿੰਘ, ਉਸ ਟਾਈਮ ਉਹਨਾਂ ਨੇ ਆਵਾਜ਼ ਉਠਾਈ ਅੱਜ ਤੋਂ ਕੋਈ 5-4 ਸਾਲ ਪਹਿਲਾਂ ਵੀ ਗੁਰਦੀਪ ਸਿੰਘ ਤੇਰੇ ਕੋਲ ਪੈਲੀ ਹੈਗੀ ਆ, ਤੂੰ ਗੁਰੂ ਘਰ ਨੂੰ ਵੀ ਨਹੀਂ ਬਖਸ਼ਦਾ, ਗੁਰੂ ਘਰ ਦੀ ਜਿਹੜੀ ਪੈਲੀ ਆ ਉਹ ਤੇਰੇ ਕੋਲ ਛਡਾਉਣੀ ਆ। ਫਿਰ ਸਾਰਾ ਪਿੰਡ ਨਗਰ ਇਕੱਠਾ ਹੋ ਕੇ ਪਟਵਾਰੀ ਸਾਹਿਬ ਨੂੰ ਲਿਆ ਕੇ ਉਹਦੇ ਥੱਲਿਓਂ ਪੈਲੀ ਛਡਾਈ। ਹੁਣ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਸਾਰਿਆਂ ਨੇ ਬਾਕੀ ਚਲੋ ਠੇਕਾ ਦਿੰਦੇ ਨੇ, ਇਸ ਨੇ ਠੇਕਾ ਹੀ ਨਹੀਂ ਦਿੱਤਾ। ਹੁਣ ਭਰੀ ਪੰਚਾਇਤ ਦੇ ਵਿੱਚ ਸਾਰੇ ਨਗਰ 'ਚ ਪੁੱਛਿਆ ਗਿਆ ਵੀ ਤੂੰ ਠੇਕਾ ਕਿਉਂ ਨਹੀਂ ਦਿੱਤਾ ਤੇ ਕੋਈ ਜਵਾਬ ਹੀ ਨਹੀਂ ਆਇਆ।
ਹੋ ਰਿਹਾ ਜਾਣਬੁੱਝ ਕੇ।
ਕੋਈ ਇਹ ਜਿਹੜਾ ਲਾ ਰਹੇ ਨੇ ਸਿਆਸੀ ਕਰ, ਮਤਲਬ ਵੇਖੋ, ਜਿਹੜਾ ਬੰਦਾ ਗੁਰੂ ਘਰ ਵਿੱਚ ਜਾ ਕੇ ਸਿਆਸੀ ਕਰਦਾ, ਬਹੁਤ ਮਾੜੀ ਗੱਲ ਆ, ਕਿਉਂਕਿ ਸਾਡਾ ਪਿੰਡ ਸਾਰਾ ਧਾਰਮਿਕ ਹੀ ਆ। ਕੁਝ ਬੰਦੇ ਜਿਹੜੇ ਸ਼ਰਾਰਤੀ ਹੁੰਦੇ ਆ, ਜਿਹੜਾ ਕਹਿੰਦਾ ਜੀ ਮੈਂ ਮੌਜੂਦਾ ਸਰਪੰਚ ਆ, ਤੁਸੀਂ ਪਿੰਡ ਦੇ ਵਿੱਚ ਕੋਈ ਵੀ ਆ ਕੇ ਪੁੱਛ ਸਕਦੇ ਹੋ, ਉਹ ਹਰ ਟਾਈਮ ਸ਼ਰਾਬੀ ਹੁੰਦਾ ਵਾ। ਤੇ ਆ ਕੱਲ੍ਹ ਗੁਰਦੁਆਰਾ ਸਾਹਿਬ ਆ ਕੇ ਹੁੱਲੜਬਾਜੀ ਡਹਿ ਪਿਆ ਕਰਨ ਵੀ ਮੈਂ ਆਪਣਾ ਇੱਥੇ ਬੋਲੀ ਨਹੀਂ ਹੋਣ ਦੇਣੀ, ਉਹ ਕਰਨਾ ਜੇ ਕਰਨਾ, ਮੈਂ ਸਰਪੰਚ ਆ ਪਿੰਡ ਦਾ। ਤੇ ਉਹਨੂੰ ਅੱਗੇ ਸਾਰੇ ਸੰਗਤ ਨੇ ਹੱਥ ਵੀ ਜੋੜੇ ਵੀ ਇਸ ਤਰ੍ਹਾਂ ਨਹੀਂ ਕਰੀਦਾ, ਕਿਉਂਕਿ ਇਹ ਪਿੰਡ ਨਗਰ ਇਕੱਠਾ ਹੁੰਦਾ, ਪੰਚਾਇਤ ਦੀ ਜ਼ਮੀਨ ਜਿਹੜੀ ਉਹ ਵੱਖਰੀ ਆ। ਅਸੀਂ ਪੰਚਾਇਤ ਦੀ ਜ਼ਮੀਨ ਜਿਹੜੀ ਆ ਬਕਾਇਦਾ ਸਾਨੂੰ ਡੀਡੀਪੀ ਵੱਲੋਂ ਚਿੱਠੀ ਆਉਂਦੀ ਆ ਵੀ ਪੰਚਾਇਤ ਦੀ ਜਿਹੜੀ ਆ ਉਹ ਬੋਲੀ ਕਰਵਾਓ। ਤੇ ਗੁਰਦੁਆਰੇ ਵਿੱਚ ਤੇ ਸਾਡਾ ਪੰਚਾਇਤ ਦਾ ਕੋਈ ਦਖਲਅੰਦਾਜ਼ੀ ਨਹੀਂ ਹੈਗੀ। ਇਹ ਤੇ ਜਾਣਬੁੱਝ ਕੇ ਉਹਨੇ ਹੁੱਲੜਬਾਜੀ ਤੇ ਪਿੰਡ ਦੀ ਬਦਨਾਮੀ ਕਰਾਉਣ ਕਰਕੇ ਜਿਹੜਾ ਸਾਰਾ ਕੰਮ ਕੀਤਾ ਵਾ। ਤੇ ਨਾਲ ਕਹਿੰਦਾ ਜੀ ਮੈਂ ਕਮੇਟੀ ਜਿਹੜੀ ਉਹ ਸ਼ਰਾਬੀਆਂ ਦੀ ਬਣਾਉਣੀ ਆ। ਜੇ ਉਹਨੂੰ ਸਾਰਿਆਂ ਅਸੀਂ ਉੱਠ ਕੇ ਕਿਹਾ ਵੀ ਮੈਂਬਰ ਦੇ ਦੇ ਜਿਹੜੇ ਅੰਮ੍ਰਿਤਧਾਰੀ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਅਸੀਂ ਦੂਜਾ ਮੈਂਬਰ ਤੇ ਕੋਈ ਬਣ ਨਹੀਂ ਦੇਣਾ, ਜਿਹੜਾ ਗੁਰੂ ਦਾ ਰੂਪ ਸਿੱਖ ਰੂਪ ਚ ਰਹਿੰਦਾ ਚਾਹੇ ਅੰਮ੍ਰਿਤ ਛਕਿਆ, ਉਹੀ ਆਪਾਂ ਕਢਾਵਾਂਗੇ। ਜੇ ਆਪਾਂ ਸ਼ਰਾਬੀ ਬਣਾ ਤੇ ਤੇ ਗੁਰਦੁਆਰੇ ਸਿੱਖਿਆ ਕੀ ਦੇਵਾਂਗੇ? ਸੋ ਇਸ ਕਰਕੇ ਸ਼ਰਾਰਤੀ ਬੰਦਿਆਂ ਤੋਂ ਮੈਂ ਤੇ ਸਾਰੇ ਨਗਰ ਨੂੰ ਤੇ ਇਲਾਕੇ ਨੂੰ ਵੀ ਕਹਿਣਾ ਚਾਹੁੰਦਾ ਵਾਂ ਵੀ ਇਹੋ ਜਿਹੇ ਜਿਹੜੇ ਇਨਸਾਨ ਨੇ ਇਹਨਾਂ ਕੋਲੋਂ ਬਚ ਕੇ ਰਹੋ ਤਾਂ ਆਪਣੇ ਪਰਿਵਾਰ ਵੀ ਜਿਹੜੇ ਆ ਬਚਾ ਕੇ ਰੱਖੋ। ਸਰਾਸਰ ਝੂਠ ਜਿਹੜਾ ਇਹ ਨਾਂ ਲਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਮਲੂਕ ਸਿੰਘ, ਨਗਰ ਘੋਨੇਵਾਲ ਦੇ ਗੁਰੂ ਘਰ ਦਾ ਗ੍ਰੰਥੀ ਸਿੰਘ।
ਮੈਂ ਸਮੁੱਚੇ ਨਗਰ ਵੱਲੋਂ ਇਹ ਰੱਖਿਆ ਗਿਆ ਸੀ ਕਿ ਮੈਂ ਇੱਕ ਪਹਿਲਾਂ ਇਹ ਗ੍ਰੰਥੀ ਹਾਂ, ਕਿਉਂਕਿ ਪਹਿਲਾਂ ਸੇਵਾ ਤੇ ਗ੍ਰੰਥੀ ਰਹੇ ਨੇ, ਤੇ ਮੈਂ ਜਦੋਂ ਦਿਨ ਦੀ ਇਹ ਗ੍ਰੰਥੀ ਸੇਵਾ ਜਿਹੜੀ ਆ ਉਹ ਲਈ ਆ, ਬਾਹਰ ਦਾ ਚੜ੍ਹਤ ਚੜ੍ਹਾਵਾ ਸੀ ਤੇ ਅੰਦਰ ਦੀ ਜਿਹੜੀ ਗੋਲਕ ਉਹ ਮਿਲਦੀ ਸੀ, ਪਰ ਨਾਲ ਐਕਸਟਰਾ ਮੈਨੂੰ ਇਹ ਜਿਹੜੀ ਕਮੇਟੀ ਆ ਉਹ 3000 ਰੁਪਈਆ ਉਹ ਜਿਹੜੀ ਉਹ ਤਨਖਾਹ ਰੂਪ 'ਚ ਉਹ ਨਾਲ ਦਿੰਦੀ ਆ। ਚਲੋ ਘਰ ਦਾ ਗੁਜ਼ਾਰਾ ਜਿਹੜਾ ਉਹ ਲਗਭਗ ਚੱਲਦਾ ਜਾਂਦਾ, ਜਦੋਂ ਲੋੜ ਪਵੇਗੀ ਫਿਰ ਇਹਨਾਂ ਅੱਗੇ ਬੇਨਤੀ ਕਰਕੇ ਆਪਾਂ ਉਹ ਵਧਾ ਘਟਾ ਸਕਦੇ ਹਾਂ। ਇਸ ਕਰਕੇ ਚਲੋ ਮੇਰਾ ਗੁਜ਼ਾਰਾ ਜਿਹੜਾ ਇਹਦੇ ਨਾਲ ਚੱਲਦਾ ਜਾਂਦਾ, ਕਿਉਂਕਿ ਸਮੁੱਚੇ ਨਗਰ ਨੇ ਮੈਨੂੰ ਰੱਖਿਆ। ਇਸ ਕਰਕੇ ਮੇਰੀ ਤੇ ਬੇਨਤੀ ਆ ਕਿ ਜੋ ਵੀ ਇਹ ਆਪੋ ਚੋਂਦੀ ਕਰ ਹੋ ਰਿਹਾ ਹੈ, ਇਹ ਗਲਤ ਹੋ ਰਿਹਾ, ਨਹੀਂ ਹੋਣਾ ਚਾਹੀਦਾ, ਗੁਰੂ ਘਰ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਕੱਲ੍ਹ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ, ਜਿਸ 'ਚ ਕਿਹਾ ਜਾ ਰਿਹਾ ਕਿ ਤੁਹਾਨੂੰ ਸਿਰਫ ਇੱਕ 2500 ਰੁਪਏ ਦਿੱਤਾ ਜਾ ਰਿਹਾ ਹੈ।
ਨਹੀਂ, ਉਹ ਮੈਨੂੰ ਨਾ ਪਹਿਲਾਂ ਤਾਂ ਸਗੋਂ ਦਿੱਤੇ ਨਹੀਂ ਸੀ ਜਾਂਦਾ ਕਿਸੇ ਨੂੰ ਵੀ। ਗ੍ਰੰਥੀ ਜਿਹੜੇ ਮੇਰੇ ਤੋਂ ਪਹਿਲਾਂ ਨੇ, ਉਹਨਾਂ ਨੂੰ ਵੀ ਸਗੋਂ ਦਿੱਤੇ ਨਹੀਂ ਸੀ ਜਾਂਦਾ, ਤੇ ਮੈਂ ਉਹ ਉਹਨਾਂ ਦੇ ਤਰ੍ਹਾਂ ਮੈਨੂੰ ਵੀ ਚੜ੍ਹਤ ਚੜ੍ਹਾਵਾ ਅੰਦਰ ਦਾ ਵੀ ਗੋਲਕ, ਬਾਹਰ ਦਾ ਨਗਰ ਦਾ ਜੋ ਵੀ ਆ ਖੁਸ਼ੀ ਗਮੀ ਦਾ ਉਹ ਗੋਲ, ਉਹ ਮਤਲਬ ਬਾਹਰ ਦਾ ਚੜ੍ਹਤ ਚੜ੍ਹਾਵਾ ਉਹ ਵੀ ਮਿਲਦਾ, ਤੇ ਐਕਸਟਰਾ ਮੈਨੂੰ 3000 ਰੁਪਈਆ ਜਿਹੜੇ ਕਮੇਟੀ ਦੇ ਰਹੀ ਆ।
ਮਤਲਬ ਕਹਿਣ ਦਾ ਭਾਵ ਕਿ ਤੁਸੀਂ ਜਿਹੜੀ ਮੌਜੂਦਾ ਜਿਹੜੀ ਕਮੇਟੀ ਆ, ਉਹ ਤੋਂ ਤੁਸੀਂ ਬਿਲਕੁਲ ਜਿਹੜਾ ਆਪਣਾ
ਹਾਂ, ਮਤਲਬ ਇਹ ਆ ਵੀ ਗੁਜ਼ਾਰਾ ਚੱਲਦਾ ਜਾਂਦਾ, ਅਗਾਂਹ ਸਮਾਂ ਆਉਣ ਤੇ ਫਿਰ ਇਹਨਾਂ ਅੱਗੇ ਬੇਨਤੀ ਕਰਕੇ ਅਸੀਂ ਆਪਾਂ ਮਤਲਬ ਵਧਾ ਸਕਦੇ ਹਾਂ।
ਕਿੰਨੇ ਸਾਲਾਂ ਤੋਂ ਜਿਹੜੀ ਸੇਵਾ ਨਿਭਾ ਰਹੇ ਤੁਸੀਂ ਇੱਥੇ?
ਮੈਂ 7-8 ਸਾਲ ਲਗਭਗ ਹੋ ਹੀ ਗਏ ਜੀ, 7-8 ਸਾਲ ਦੇ ਕਰੀਬ ਕਰੀਬ ਹੋ ਗਏ।